ਪੀ ਲਿਆ, ਪੀ ਲਿਆ ਮਾਨ ਗਾੜੀਓ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲਾ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐ ਸਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ। ਮੈਂ ਮੈਂ ਭਗਵੰਤ ਮਾਨ ਵੀਰ ਮੇਰਾ ਵੱਡਾ ਵੀਰ ਸਮਝ ਕੇ, ਮੇਰਾ ਕੋਈ ਨਹੀਂਗਾ। ਮੈਂ ਜਿੰਨਾ ਚਿਰ ਬਰਦਾਸ਼ਤ ਕਰ ਸਕਦੀ ਕਰੂੰਗੀ, ਜਦੋਂ ਮੈਂ ਮੇਰਾ ਸਿਰ ਚੜ ਕੇ ਮਰ ਜਾਊਂਗੀ। ਮੈਨੂੰ ਆਪਣਿਆਂ ਨਹੀਂ ਫਿਕਰ, ਮੇਰੇ ਪੁੱਤ ਦੀ ਰਕਸ਼ਾ ਕਰ, ਉਹਦਾ ਮਾਮਾ ਬਣ ਕੇ ਉਹਦੀ ਬਾਂਹ ਫੜ ਲਾ। ਮੈਨੂੰ ਮੁੱਖ ਮੰਤਰੀ ਗਾੜੀ ਅਪੀਲ ਆ, ਮਾਨ ਵੀਰ ਮੇਰੀ ਨਿੱਘ ਸੁਣ ਲਾ, ਮੈਂ ਥੱਕ ਗਈ ਆ। ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ। ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ ਬਲਕਾਰ ਐ ਸਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਇਹ ਕੀ ਮਸਲਾ ਕੀ ਹੈ ਤੁਹਾਡਾ ਪੈਲੀ ਦਾ?
ਹੈ ਮਸਲਾ ਪੈਲੀ ਦਾ ਵਾ ਸਰ, ਇਹਨਾਂ ਆਪਣੀ ਵੇਚ ਲਈ ਆ ਤੇ ਮੈਨੂੰ ਆਂਦੇ ਮੈਂ ਸਾਡੀ ਟੂਏ ਟਿੱਬੇ ਵਾਲੀ, ਹੁਣ ਮੇਰੀ ਤੇ ਕਬਜ਼ਾ ਕਰਨ ਡਏ ਆ, ਇਹ ਮੇਰੀ ਪੈਲੀ ਤੇ ਕਬਜ਼ਾ ਕਰਨ ਡਿਆ। ਪੀ ਲਿਆ, ਪੀ ਲਿਆ ਮਾਨ ਗਾੜੀਓ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲਾ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆ ਕੇ ਐਸਐਸਪੀ ਨੂੰ ਆ ਕੇ ਮਾਰ, ਮੇਰਾ ਕੋਈ ਨੀ ਗਾ, ਮੇਰਾ ਭਰਾ ਪਰਦੇਸਾਂ 'ਚ ਆ, ਮੇਰੀ ਮਾਂ ਬੱਜਾ ਰਾਤੇ ਆ, ਉਹ ਅੱਜ ਗੱਡੀਓਂ ਉਤਰੀ ਹੈ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ। ਇਹਨਾਂ ਨੂੰ ਨਹੀਂ ਪਤਾ ਕਿ ਅੰਦਰ ਬੈਠੀ ਆ, ਉਹਨੇ ਆਉਂਦੇ ਵੇਲੇ ਮੇਰੀ ਤਾਰ ਕੱਟਤੀ ਆ, ਉਹ ਮੈਂ ਗਰਮੀ 'ਚ ਬੈਠੀ ਆ। ਹੈ ਮੈਂ ਮੇਰੇ ਮਤਲਬ ਦਵਾਈਆਂ ਖਾ ਕੇ ਆਪਣਾ ਗੁਜ਼ਾਰਾ ਕਰਨੀ, ਕੋੜ ਕੋੜ ਦੁੱਧ ਵੇਚ ਕੇ ਉਹ ਬਲਕਾਰੇ ਨੂੰ ਇਹ ਪੈਸੇ ਦੇ ਦਿੰਦੇ ਆ, ਜੋ ਕੁਛ ਕਰਦਾ ਬਲਕਾਰੇ ਦੇ ਸਿਰ ਤੇ ਕਰਨ ਡਏ ਆ। ਬਲਕਾਰੇ ਨੂੰ ਆ ਕੇ ਫੇਰ ਮੇਰੀ ਪੈਲੀ ਜਾਨ ਵੜਦੇ ਆ। ਮੇਰੀ ਵੱਡਿਆਂ ਗਾੜੀ ਅਪੀਲ ਆ, ਮੇਰੀ ਸੁਣੋ। ਮੈਂ ਭਗਵੰਤ ਮਾਨ ਨੂੰ ਆਂਹਦੀ ਵੀਰ ਬਣ ਕੇ ਮੇਰੀ ਸੁਣ ਲਾ, ਵੀਰ ਬਣ ਕੇ ਮੇਰੀ ਸੁਣ।
ਹਾਂਜੀ ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਕੀ ਜਿਹੜਾ ਮਸਲਾ ਹੈ ਤੁਹਾਡਾ ਪੈਲੀ?
ਮਸਲਾ ਵੀਰ ਕੁਛ ਨਹੀਂ ਆ ਵੀਰ, ਪੈਲੀ ਦੇ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਵਾ, ਮੇਰੇ ਢਾਈ ਕਿੱਲੇ ਨਾਂ ਤੇ ਆ। ਇਹ ਆਂਦੇ ਕਿ ਸਾਡੀ ਤੁਹਾਡੇ ਵੱਲ ਨਿਕਲਦੀ ਆ। ਅਸੀਂ ਆਖਿਆ ਜੇ ਕਨਾਲ ਦੋ ਕਨਾਲਾਂ ਨਿਕਲਦੀ ਤੁਸੀਂ ਨਿਸ਼ਾਨਦੇਹੀ ਕਰਾ ਲਓ। ਕੋਰਟ 'ਚ ਵੀ ਅਸੀਂ ਕੇਸ ਚੱਲ ਚੱਲਣ ਡਿਆ, ਇੰਤਕਾਲ ਦਾ ਚੱਲਣ ਡਿਆ, ਗਰਦੌਰੀਆਂ ਦਾ ਚੱਲਣ ਡਿਆ। ਦੋ ਹਜ਼ਾਰ ਤੇਈ 'ਚ ਇਹਨਾਂ ਨੇ ਮੇਰੀ ਕਣਕ ਵਾਹਤੀ ਸੀ। ਉਦੋਂ ਮੁੜ ਕੇ ਇਹਨਾਂ ਤੇ ਮੈਂ ਕੰਪਲੇਨ ਕੀਤੀ ਸੀ, ਅਗਲਿਆਂ ਨੇ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਪਵਾਇਆ ਸੀਗਾ। ਉਹ ਤੋਂ ਬਾਅਦਾਂ ਚਾਰ ਵਾਰੀ ਸਾਨੂੰ ਥਾਣੇ ਸੱਦਿਆ ਇਹਨਾਂ ਨੇ। ਅਸੀਂ ਇਹ ਨਿਸ਼ਾਨਦੇਹੀ 'ਤੇ ਰਾਜ਼ੀਨਾਮਾ ਕੀਤਾ ਕਿ ਨਿਸ਼ਾਨਦੇਹੀ ਕਰਾਵਾਂਗੇ। ਉਹ ਤੋਂ ਬਾਅਦ ਹੁਣ ਆਣ ਕੇ ਇਹਨਾਂ ਨੇ ਮੇਰੀ ਫਸਲ ਪੈਰਾਂ 'ਚ ਰੋਲਤੀ। ਡੇਢ ਕਿੱਲੇ ਦੀ ਮੇਰੀ ਕਣਕ ਵੱਢੀ ਸੀ, ਇਹਨਾਂ ਨੇ ਆਣ ਕੇ ਡੰਡੇ ਸੋਟੇ ਲੈ ਕੇ ਸਾਡੇ ਪਹਿਲੋਂ ਗਲ ਪੈ ਗਏ, ਮੇਰੇ ਪੁੱਤ ਦੇ ਗਲ ਪਏ ਚਾਰ ਜਣੇ, ਗੁਰਜੰਟ ਸਿੰਘ, ਰਣਜੀਤ ਸਿੰਘ, ਦੂਜਾ ਦਿਲਬਾਗ ਸਿੰਘ, ਸੋ ਉਹਦਾ ਹੈਗਾ ਵਾ ਇੱਕ ਸਰਬਜੀਤ ਸਿੰਘ।
ਤੁਹਾਡਾ ਝਗੜਾ ਕਿਹਨਾਂ ਨਾਲ ਹੈ?
ਮੇਰੀ ਜਠਾਣੀ ਨਾਲ ਆ, ਮੇਰੀ ਜਠਾਣੀ ਦਾ ਮੁੰਡਾ ਆਉਂਦਾ ਨਾਲ, ਉਹ ਦੋ ਹਜ਼ਾਰ ਤੇਈ ਦੀ ਘਰ ਛੱਡ ਕੇ ਨਿਕਲੀ ਆ।
ਹੈਂ। ਜਦੋਂ ਆਉਂਦੀ ਉਦੋਂ ਲੜਨ ਆਉਂਦੀ, ਨਾਲ ਆਉਂਦੀ, ਇਹਨਾਂ ਦੀ ਸਪੋਰਟ ਨੂੰ ਆਉਂਦੀ ਆ। ਤੇ ਹੁਣ ਜਦੋਂ ਡੇਢ ਕਿੱਲੇ ਦੀ ਮੇਰੀ ਕਣਕ ਵਢਾ ਕੇ ਮੈਂ ਟਰਾਲੀ 'ਚ ਪਵਾਈ ਸੀ, ਇਹਨਾਂ ਨੇ ਮੇਰੇ ਮੁੰਡੇ ਦੇ ਗਲ ਪਏ। ਮੇਰੀ ਭੈਣ ਆਈ ਸੀ, ਅਸੀਂ ਮੁੰਡੇ ਨੂੰ ਛਡਾਉਣ ਲੱਗੇ, ਸਾਡੇ ਵੀ ਕੱਪੜੇ ਪਾੜਤੇ, ਧੱਫੇ ਮਾਰੇ ਸਾਡੇ। ਅਸੀਂ ਅੰਦਰ ਵੜ ਕੇ ਬੂਹਾ ਮਾਰ ਲਿਆ। ਸਾਡਾ ਇੱਕ ਸੌ ਬਾਰਾਂ ਤੇ ਅਸੀਂ ਕੰਪਲੇਨ ਪਾਈ, ਉਹ ਸਰ ਨੇ ਆਣ ਕੇ ਸਾਡਾ ਬੂਹਾ ਖੁਲਾਇਆ ਸੀਗਾ। ਹੈਂ, ਉਹ ਇਹਨਾਂ ਨੇ ਮੁੜ ਕੇ ਟਰਾਲੀ ਵਾਲੇ ਨੂੰ ਦਬਕਾ ਮਾਰ ਕੇ ਖਿਲਾਰ ਕੇ ਪੂਰੀ ਪੈਲੀ 'ਚ ਮੇਰੀ ਕਣਕ ਖਿਲਾਰ ਕੇ ਰੱਖਤੀ। ਉਦੋਂ ਵੀ ਮੈਂ ਵੀਡੀਓ ਬਣਾਈ ਸੀਗੀ। ਹੈਂ, ਹੁਣ ਆਣ ਕੇ ਉਦੋਂ ਬ- ਹੁਣ ਆਣ ਕੇ ਤੇ ਤਿੰਨ ਵਜੇ ਚਾਰ ਦਿਨ ਹੋ ਗਏ ਆ, ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ ਆ। ਇਹ ਬਲਕਾਰ ਆਖ ਦਿੰਦਾ ਮੈਂ ਤੇਰੇ ਮੁੰਡੇ ਤੇ ਪਰਚਾ ਕੱਟ ਦੇਣਾ। ਇਹਨਾਂ ਤੋਂ ਡਰਦੀ ਵੀਰ ਮੈਂ ਇੱਕ ਮੁੰਡਾ ਘਰੋਂ ਕੱਢਤਾ। ਧਮਕੀਆਂ ਦੇਣ ਡੇ ਮੈਨੂੰ, ਚਾਰ ਦਿਨ ਹੋ ਗਏ ਆਣ ਕੇ ਧਮਕਾਉਣ ਡੇ। ਮੈਂ ਅੰਦਰ ਵੜ ਕੇ ਬੂਹਾ ਮਾਰ ਲੈਂਦੀ ਆ।
ਅੱਜ ਪਹਿਲੀ ਵਾਰ ਆਇਆ ਕਿ ਤੁਹਾਡਾ ਕੋਈ ਰਾਜੀਨਾਮਾ ਹੋਇਆ ਹੈ?
ਮੇਰਾ ਕੋਈ ਰਾਜੀਨਾਮਾ ਨਹੀਂ ਵੀਰ, ਧੱਕੇ ਨਾ ਹੋਵੇ ਤੁਹਾਡੇ ਸਾਹਮਣੇ ਹੋਵੇ, ਡੰਡੇ ਸੋਟੇ ਉਹ ਵੀ ਸਫੈਦੇ ਚ ਲਕੋਏ ਇਹਨਾਂ ਨੇ। ਮੇਰਾ ਕੋਈ ਰਾਜੀਨਾਮਾ ਨੀ ਗਾ। ਮੈਂ ਮੇਰੀ ਤੇ ਇਹਨਾਂ ਨੇ ਤਾਰ ਵੀ ਵੱਢਤੀ ਆ। ਮੈਂ ਚਾਰ ਦਿਨ ਹੋ ਗਏ ਇਹਨਾਂ ਨੂੰ ਵੇਖ ਕੇ ਮੈਂ ਬੂਹਾ ਮਾਰ ਲੈਂਦੀ ਅੰਦਰ ਤੇ ਮੈਂ ਤਾਲਾ ਮਾਰ ਕੇ ਸੌਂਦੀ ਆ। ਅੱਜ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਮੈਂ ਆਪਣੀ ਮਾਂ ਸੱਦੀ ਐਮਰਜੈਂਸੀ, ਉਹ ਐਮਪੀ 'ਚ ਰਹਿੰਦੇ, ਉੱਥੋਂ ਅੱਜ ਗੱਡੀ ਉਤਰੀ ਆ। ਇਹਨਾਂ ਨੇ ਆਉਂਦਿਆਂ ਪਹਿਲਾਂ ਤਾਰ ਲਾਈ ਕਿ ਬਾਹਰ ਨਿਕਲੂਗੀ ਤੇ ਇਹਨੂੰ ਫੜਾਂਗੇ।
ਹੁਣ ਬੱਤੀ ਨਹੀਂ ਆਉਂਦੀ ਤੁਹਾਡੇ?
ਹੈਂ, ਬੱਤੀ ਨਹੀਂ ਆਉਂਦੀ ਸਾਡੇ ਘਰੇ, ਇਹਨਾਂ ਤੋਂ ਡਰਦੇ। ਜੇ ਮੈਂ ਦਰਖਾਸਤ ਲਈ ਸਾਨੂੰ ਸੱਦਿਆ ਜਾਂਦਾ, ਤੁਸੀਂ ਆਪਣਾ ਬਿਆਨ ਲਓ, ਐਮ ਐਲ ਆਰ ਪੇ ਕਾਰ ਪਹੁੰਚੀ ਆ, ਕੋਈ ਕਾਰਵਾਈ ਨਹੀਂ ਹੋਣ ਡਈ। ਅਸੀਂ ਐਸ ਐਸ ਪੀ ਕੋਲ ਦਰਖਾਸਤ ਦਿੱਤੀ, ਐਸ ਐਸ ਪੀ ਨੇ ਸਰ ਨੇ ਡਿਪਟੀ ਸਰ ਦੇ ਮਾਰਕ ਕੀਤੀ, ਅਸੀਂ ਡਿਪਟੀ ਸਰ ਕੋਲ ਵੀ ਗਏ ਹਾਂ। ਉਹਨਾਂ ਨੇ ਆਖਿਆ ਅਸੀਂ ਸ਼ਨੀਵਾਰ ਅਸੀਂ ਆਇਆ ਤਾਂ ਬੁੱਧਵਾਰ ਦੂਜੀ ਪਾਰਟੀ ਆਊ। ਸਰ ਇਹ ਨਹੀਂ ਪਹੁੰਚੇ। ਅਸੀਂ ਮਿਲ ਕੇ ਫਿਰ ਜਦੋਂ ਇਹ ਬੰਦੇ ਲੈ ਕੇ ਵੀਹ ਪੰਜੀ ਆ ਗਏ, ਅਸੀਂ ਫੇਰ ਸਰ ਕੋਲ ਗਏ। ਸਰ ਨੂੰ ਅਸੀਂ ਆਖਿਆ ਸਾਡੀ ਪੈਲੀ ਧੱਕੇ ਨਾਲ ਵਾਹੁਣ ਡੇ ਚ ਬੂਟੇ ਲਾਉਣ ਡੇ। ਸਰ ਨੇ ਸਾਡੇ ਸਾਹਮਣੇ ਡਿਪਟੀ ਸਰ ਨੇ ਬਲਕਾਰੇ ਨੂੰ ਫੋਨ ਲਾਇਆ ਕਿ ਉਹਨਾਂ ਨੂੰ ਚੁੱਕ ਕੇ ਲਿਆ ਜਿਹੜੇ ਨਾਲੇ ਕਾਰਵਾਈ ਕਰਨ ਉਹਨਾਂ ਤੇ। ਉਹ ਸਰ ਦੇ ਆਖਿਆ ਲੱਗ ਕੇ ਉਹਨੂੰ ਕ- ਪਤਾ ਨਹੀਂ ਉਹਨਾਂ ਤੇ ਤੇ ਕਾਰਵਾਈ ਨਹੀਂ ਕੀਤੀ। ਸ਼ਾਮੀ ਪਈ ਗੱਡੀ ਭਰ ਕੇ ਮੇਰੇ ਮੁੰਡੇ ਨੂੰ ਚੁੱਕਣ ਆ ਗਿਆ। ਮੈਂ ਤਾਂ ਮੁੰਡਾ ਘਰੋਂ ਪਹਿਲਾਂ ਹੀ ਭਜਾਇਆ ਸੀ। ਜਦੋਂ ਇਹ ਵੀਹ ਪੰਜੀ ਜਣੇ ਆਣ ਕੇ ਤੇ ਸਾਡੇ ਮਕਈ ਸੀ, ਮਕਈ 'ਚ ਲੁਕੇ ਸੀ। ਮੈਂ ਇੱਕ ਸੌ ਬਾਰਾਂ ਵਾਲਿਆਂ ਨੂੰ ਕੰਪਲੇਨ ਪਾਈ, ਉਹਨਾਂ ਵੀ ਆਣ ਕੇ ਮੌਕਾ ਵੇਖਿਆ ਸੀਗਾ, ਉਹਨਾਂ ਨੂੰ ਵੀ ਨੇ ਕੱਲ੍ਹ ਦਿੱਤਾ। ਉਹ ਤੋਂ ਬਾਅਦ ਫੇਰ ਵਾਹੁਣ ਡੈ ਪਏ ਪੈਲੀ, ਉਹਨਾਂ ਦੀ ਵੀ ਨਹੀਂ ਮੰਨੀ ਇਹਨਾਂ ਨੇ, ਉਹਨਾਂ ਦੀ ਵੀ ਨਹੀਂ ਮੰਨੀ।
ਕੀ ਮੰਗ ਕਰਦੇ ਹੋ?
ਮੈਂ ਮੈਂ ਭਗਵੰਤ ਮਾਨ ਵੀਰ ਮੇਰਾ ਵੱਡਾ ਵੀਰ ਸਮਝ ਕੇ, ਮੇਰਾ ਕੋਈ ਨੀ ਗਾ, ਮੇਰਾ ਪਿਓ ਨਹੀਂ ਸਿਰ ਤੇ, ਮੇਰੇ ਭਰਾ ਦੋਵੇਂ ਐਮਪੀ 'ਚ ਰਹਿੰਦੇ ਆ। ਮੇਰੇ ਨਾਲ ਬੇਨਤੀ ਆ, ਅਸੀਂ ਮਾਂ ਪੁੱਤ ਇਕੱਲੇ ਰਹਿੰਦੇ, ਮੇਰਾ ਇਕੱਲੀ ਦਾ ਹੀ ਉਹ ਸਹਾਰਾ। ਮੈਂ ਨਾ ਛੇ ਸਾਲਾਂ ਦਾ ਹੀ ਮੇਰਾ ਪੁੱਤ ਜਦੋਂ ਦਾ ਮੇਰਾ ਘਰ ਦਾ ਮੁੱਕਾ ਮੈਂ ਪਾਲ ਕੇ ਐਡਾ ਕੀਤਾ। ਮੇਰੇ ਪੁੱਤ ਨੂੰ ਜਾਨ ਦਾ ਖਤਰਾ ਵਾ, ਮੈਨੂੰ ਵੀ ਮੇਰੀ ਜਾਨ ਦਾ ਖਤਰਾ, ਮੈਨੂੰ ਆਪਣੀ ਪਰਵਾਹ ਨਹੀਂ, ਮੇਰੇ ਪੁੱਤ ਦੀ ਜਾਨ ਬਚਾ। ਮੈਂ ਜਿੰਨਾ ਚਿਰ ਬਰਦਾਸ਼ਤ ਕਰ ਸਕਦੀ ਕਰੂੰਗੀ, ਜਦੋਂ ਮੈਂ ਮੇਰਾ ਸਿਰ ਚੜ੍ਹ ਕੇ ਮਰ ਜਾਊਂਗੀ। ਮੈਨੂੰ ਆਪਣਿਆਂ ਨਹੀਂ ਫਿਕਰ, ਮੇਰੇ ਪੁੱਤ ਦੀ ਰਕਸ਼ਾ ਕਰ, ਉਹਦਾ ਮਾਮਾ ਬਣ ਕੇ ਉਹਦੀ ਬਾਂਹ ਫੜ ਲਾ। ਮੈਨੂੰ ਮੁੱਖ ਮੰਤਰੀ ਗਾੜੀ ਅਪੀਲ ਆ, ਮਾਨ ਵੀਰ ਮੇਰੀ ਨਿੱਘ ਸੁਣ ਲਾ, ਮੈਂ ਥੱਕ ਗਈ ਆ। ਮੇਰੇ ਕੋਲ ਪੈਸੇ ਨਹੀਂ, ਇਹ ਮੋਟੀ ਪਾਰਟੀ ਉਹਨਾਂ ਨੂੰ ਪੈਸੇ ਦੇ ਦਿੰਦੇ ਆ, ਇਹ ਐਸ ਆਈ ਨੂੰ ਵੀ ਦੇ ਦਿੰਦੇ ਆ, ਐਸ ਐਚ ਓ ਨੂੰ ਵੀ ਦੇ ਦਿੰਦੇ ਆ, ਮੁਨਸ਼ੀਆਂ ਨੂੰ ਵੀ ਦੇ ਦਿੰਦੇ ਆ। ਮੇਰੇ ਕੋਲ ਤਾਂ ਸੌ ਰੁਪਏ ਤੋਂ ਵੱਧ ਹੁੰਦਾ ਨੀ ਗਾ ਤੇ ਮੇਰੀ ਕੋਈ ਗੱਲ ਵੀ ਨਹੀਂ ਕਰਦਾ, ਮੇਰੀ ਕੋਈ ਗੱਲ ਨਹੀਂ ਕਰਦਾ।
ਕੀ ਨਾਮ ਵੀਰ?
ਇਹਨਾਂ ਦਾ ਵੀ ਆ ਸਾਰਿਆਂ ਦੇ ਨਾਲ ਆਉਂਦੇ।
ਰਣਜੀਤ ਸਿੰਘ।
ਰਣਜੀਤ, ਕੀ ਮਸਲਾ ਹੈ ਜਿਹੜਾ ਤੁਹਾਡਾ ਜਿਹੜਾ ਤੁਹਾਡੀ ਚਾਚੀ ਦੇ ਨਾਲ ਪੈਲੀ ਦਾ?
ਪੈਲੀ ਦਾ ਮਸਲਾ ਇਹ ਆ ਕਿ ਇਹ ਇਹਨਾਂ ਨੇ ਮਤਲਬ ਜਿਹੜਾ ਹੋ ਚੁੱਕਾ ਸਭ ਕੁਝ।
ਪੰਜਾ- ਆਪਣੇ ਰਾਜੀਨਾਮੇ ਵੀ ਹੋ ਗਏ ਤਿੰਨ ਚਾਰ ਵਾਰੀ, ਉਹ ਟਿਕਦੇ ਨਹੀਂ ਉਸ ਰੇ- ਰਾਜੀਨਾਮੇ ਦੇ। ਪੈਲੀ ਸਾਡੀ ਜਿਹੜੀ ਆ ਦੋਵਾਂ ਦੀ, ਮਤਲਬ ਚਾਚੇ ਤਾਏ ਦੇ ਮੁੰਡਿਆਂ ਨੂੰ ਵਿਰਾਸਤ ਚੜ੍ਹੀ ਦਾਦੇ ਤੋਂ, ਨਾ ਤਾਂ ਅਸੀਂ ਕੋਈ ਖਰੀਦੀ ਇਹ 'ਚੋਂ ਤੇ ਨਾ ਕੋਈ ਵੇਚੀ ਆ, ਜੋ ਹੈਗਾ ਅੱਧ ਆ ਉਹੀ। ਤੇ ਬਾਕੀ ਹੁਣ ਇਹ ਨਹੀਂ ਕਰਦੇ, ਉੱਥੇ ਅਸੀਂ ਬਥੇਰੀ ਜਗ੍ਹਾ ਤੇ ਡੀਐਸਪੀ ਤੱਕ, ਇੱਥੋਂ ਤੱਕ ਸਾਰੇ ਜਾ ਆਏ ਆ, ਕਿਤੇ ਨਹੀਂ ਪਹੁੰਚਦੇ ਨਹੀਂ ਆ, ਕਿਤੇ ਪਹੁੰਚ ਨਹੀਂ ਕਰਦੇ, ਆਖ ਦਿੰਦੇ ਆ, ਮੁੜ ਕੇ ਆਉਂਦੇ ਨਹੀਂ ਆ।
ਮਾਨ ਗਾੜੀ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ ਸੁਣ ਲਾ, ਮੇਰਾ ਭਰਾ ਸਮਝ ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆਖ, ਐਸਐਸਪੀ ਨੂੰ ਆਖ।
ਨਹੀਂ ਜੀ, ਕੋਰਟ ਕੇਸ ਨਹੀਂ ਕੋਈ ਵੀ ਚੱਲਦਾ।
ਮਾਰ ਮੇਰਾ ਕੋਈ ਨੀ ਗਾ, ਮੇਰਾ ਭਰਾ ਪਰਦੇਸਾਂ 'ਚ ਹੀ ਆ, ਮੇਰੀ ਮਾਂ ਬੱਜਾ ਰਾਤਿਆ, ਉਹ ਅੱਜ ਗੱਡੀ ਉਤਰੀ ਹੈ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ
ਇੱਕ ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੀ ਵਾਰ ਕਣਕ ਬੀਜੀ ਗਈ ਸੀ ਉਹਨਾਂ ਵੱਲੋਂ, ਤਾਂ ਇਹ ਸਾਡੀ ਵੱਢ ਕੇ ਇੱਥੇ ਖਿਲਾਰ ਗਏ ਪੈਲੀ ਦੇ ਵਿੱਚ।
ਨਾ ਜੀ ਨਾ,
ਸਵੇਰੇ
ਇਹ ਕੀ ਮਸਲਾ?
ਨਾ ਉਹ ਕਣਕ ਕੋਈ ਨਹੀਂ, ਸਗੋਂ ਉਹਦਾ ਰਾਜੀਨਾਮਾ ਤੁਹਾਨੂੰ ਦੱਸਿਆ ਪਹਿਲਾਂ ਵੀ ਅੰਕਲ ਉਹਨਾਂ ਨੇ, ਇੱਥੇ ਜਿੱਦਾਂ ਹੋਇਆ ਇਹ ਸਾਰਾ ਫੈਸਲਾ ਕਿ ਵੱਢ ਕੇ ਇਹ ਉਹ ਬੰਦਾ ਰੱਖ ਲੂਗਾ ਜਿਹੜਾ ਮੋਦਵਾਰ ਸੀ।
ਗੱਡੀ ਉਤਰੀ ਆ। ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ, ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ। ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ।
ਹੁਣ ਇਹ ਸਾਂਝੇ ਖਾਤੇ ਦੀ ਜ਼ਮੀਨ ਹੈ, ਇਹਦੀ ਨਿਸ਼ਾਨਦੇਹੀ ਹੋ ਚੁੱਕੀ?
ਇਹ ਜਿੰਨਾ ਕਰਾਉਣ ਡਿਆ ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ ਕਰਾਉਣ ਡਿਆ,
ਨਹੀਂ, ਨਿਸ਼ਾਨਦੇਹੀ।
ਅੱਛਾ ਜੀ, ਅੱਛਾ ਜੀ।
ਉਹ ਕਰਾਉਣ ਡਿਆ ਵਾ।
ਇਹ ਮਸਲਾ ਕੀ ਹੈ
ਹੈ
ਉਹ ਜਦੋਂ ਮੁੰਡਿਆਂ ਦੀ
ਤੁਹਾਡਾ ਪੈਲੀ?
ਮਸਲਾ ਪੈਲੀ ਦਾ ਵਾ ਸਰ।
ਮੌਤ ਹੋ ਗਈ ਤੇ ਅੱਗੇ ਇਹ ਵਿਚਾਰੀਆਂ ਦੋਨਾਂ, ਦੋ ਮੁੰਡੇ ਉਹਦੇ ਦੋਨੇ ਮਰ ਗਏ।
ਏਦਾਂ ਕੀਤਾ ਮੇਰੇ ਪੁੱਤ ਨੂੰ ਜਾਨ ਦਾ ਖਤਰਾ ਵਾ, ਜਾਨ ਦਾ ਖਤਰਾ,
ਅੱਛਾ।
ਦੋ ਮੁੰਡੇ ਦੋਨੇ ਮਰ ਗਏ, ਦੋਨਾਂ ਦਾ ਅੱਗੇ ਇੱਕ ਇੱਕ ਬੇਟਾ ਸੀ।
ਮੈਨੂੰ ਆਪਣੀ ਪਰਵਾਹ ਨਹੀਂ, ਮੇਰੇ ਪੁੱਤ ਦੀ ਜਾਨ ਬਚਾ।
ਅੱਛਾ ਜੀ।
ਮੈਂ ਜਿੰਨਾ ਚਿਰ ਬਰਦਾਸ਼ਤ ਕਰ ਸਕਦੀ ਕਰੂੰਗੀ, ਜਦੋਂ ਮੈਂ ਮੇਰਾ ਸਿਰ ਚੜ੍ਹ ਕੇ ਮਰ ਜਾਊਂਗੀ।
ਉਹਦੇ ਹਿੱਸਾ ਚੜ ਗਿਆ ਉਹਨਾਂ ਦੀਆਂ ਘਰ ਦੀਆਂ ਨੂੰ ਤੇ ਕੁਝ ਉਹਨਾਂ ਦੇ ਬੱਚਿਆਂ ਨੂੰ ਬਰਾਬਰ ਦਾ।
ਮੈਨੂੰ ਆਪਣਾ ਨਹੀਂ ਫਿਕਰ, ਮੇਰੇ ਪੁੱਤ ਦੀ
ਅੱਛਾ ਜੀ।
ਹਾਂ, ਇਹ ਬਰਾਬਰ ਦਾ ਹਿੱਸਾ ਚੜ੍ਹਦਾ ਵਿਰਾਸਤ ਦਾ।
ਰਕਸ਼ਾ ਕਰ।
ਠੀਕ ਆ।
ਉੱਨੀ ਕਨਾਲਾਂ ਤੇ ਕੁਝ ਮਰਲੇ ਆ ਦੋਨਾਂ ਦੇ।
ਠੀਕ ਠੀਕ ਹੈ ਜੀ।
ਹਾਂ, ਇਹ ਹੁਣ ਇਹਨਾਂ ਦਾ ਅਹ, ਦਰਖਾਸਤਾਂ ਤੇ ਰਾਜੀਨਾਮੇ ਵੀ ਹੋ ਗਿਆ ਦਾ, ਜਿਹੜੀ ਸਾਡੇ ਕੋਲ ਚੱਲਦੀ ਸੀ, ਮੁੜ ਕੇ ਦੁਬਾਰਾ ਇਹਨਾਂ ਕੋਲ ਦਿੱਤੀ ਨਹੀਂ ਥਾਣੇ ਆ ਜਿਹੜੀ ਪਾਰਟੀ ਦੀ ਤੁਸੀਂ ਗੱਲ ਕਰਨ ਦੇ।
ਜਿਹੜੀਆਂ ਪਹਿਲਾਂ ਕੋਈ ਦਰਖਾਸਤਾਂ ਆਈਆਂ ਸੀ ਇੱਕ ਉਹ?
ਉਹ ਉਹ ਇਹਨਾਂ ਦੇ ਕੰਪਰੋਮਾਈਜ਼ ਹੋ ਗਏ ਇਹਨਾਂ ਨੇ ਪੰਜ ਛੇ, ਇੱਕ ਤੇ ਇਹਨਾਂ ਦਾ ਪਿੰਡ ਹੀ ਕਿਤੇ ਬਹਿ ਕੇ ਇੱਥੇ ਰਾਜੀਨਾਮਾ ਇੱਥੇ ਚੱਲ
ਮਾਨ ਗਾੜੀ ਪੀ ਲਿਆ। ਮਾਨ ਵੀਰ ਮੇਰੇ ਸੁਣ, ਮਾਨ ਵੀਰ ਮੇਰੇ
ਅੱਛਾ ਜੀ।
ਉਸ ਤੋਂ ਪਹਿਲਾਂ ਵੀ ਹੋਇਆ ਸੀ,
ਸੁਣ ਲਾ, ਮੇਰਾ ਭਰਾ ਸਮਝ
ਅੱਛਾ ਜੀ।
ਫਿਰ ਇਹਨਾਂ ਦਾ ਥਾਣੇ ਵਿੱਚ ਹੋਇਆ ਰਾਜੀਨਾਮਾ।
ਕੇ ਮੇਰੀ ਮਦਦ ਕਰ ਦੇ, ਮੇਰੇ ਭਰਾ ਸਮਝ ਕੇ ਡਿਪਟੀ ਸਾਹਿਬ ਨੂੰ ਆਖ, ਐਸਐਸਪੀ ਨੂੰ ਆਖ।
ਅੱਛਾ ਜੀ। ਅੱਜ ਦਾ ਮਤਲਬ ਜਿਹੜਾ ਮਸਲਾ, ਅੱਜ ਦੂਜੀ ਧਿਰ ਕਹਿੰਦੀ ਹੈ, ਬ- ਬੀਬੀ ਕਹਿੰਦੀ ਹੈ ਕਿ ਦੂਜੀ ਧਿਰ ਆਣ ਕੇ ਪੈਲੀ ਵਾਹੀ ਜਾਣ ਡਈ ਆ, ਤੇ ਇਹਦੇ ਬਾਰੇ?
ਮਾਰ ਮੇਰਾ ਕੋਈ ਨੀ ਗਾ, ਮੇਰਾ ਭਰਾ ਪਰਦੇਸਾਂ 'ਚ ਹੀ ਆ, ਮੇਰੀ ਮਾਂ ਬੱਜਾ ਰਾਤਿਆ, ਉਹ ਅੱਜ ਗੱਡੀ ਉਤਰੀ ਹੈ, ਮੈਂ ਡਰਦੀ ਨੇ ਉਹਨੂੰ ਮੰਗਾਇਆ, ਅੱਜ ਸਵੇਰੇ ਗੱਡੀ ਉਤਰੀ ਆ।
ਹਾਂ, ਤੇ ਇਹਨਾਂ ਇਹਨਾਂ ਨੂੰ ਦੁਬਾਰਾ ਭੇਜੋ ਥਾਣੇ, ਜਾ ਕੇ ਦਰਖਾਸਤ ਦੇਣ। ਇਹ ਥਾਣੇ ਜਾਂਦੇ ਨਹੀਂ, ਇਹਨਾਂ ਨੂੰ ਕਈ ਵਾਰੀ ਸੱਦਿਆ, ਆਉਂਦੇ ਹੀ ਨਹੀਂਗਾ।
ਉਹ ਜਿਹੜੀ ਜਠਾਣੀ ਮੇਰੀ ਰਹਿੰਦੀ ਨਹੀਂ ਇੱਥੇ, ਉਹ ਜਦੋਂ ਲੜਾਈ ਪੈਂਦੀ ਉਦੋਂ ਆਉਂਦੀ ਆ, ਘਰ ਜੰਗਲ ਬਣਿਆ ਵਾ, ਆਣ ਕੇ ਸਾਰੀ ਰਾਤ
ਇੱਕ ਤਾਂ ਡਿਪਟੀ ਸਾਹਿਬ ਕੋਲ ਵੀ ਇਹ ਗਏ ਆ, ਤੇ ਡਿਪਟੀ ਸਾਹਿਬ ਕਹਿੰਦੇ ਵੀ ਮੇਰੇ ਕੋਲ ਉਹਨਾਂ ਨੂੰ ਭੇਜ ਦਿਓ, ਫਿਰ ਉਹਨਾਂ ਨੂੰ ਨੋਟ ਕਰਾਇਆ।
ਅੱਛਾ ਜੀ।
ਵੀਰ ਮੈਂ ਅੰਦਰ ਵੜ ਕੇ ਬੂਹਾ ਮਾਰ ਕੇ ਸੌਂਦੀ।
ਫਿਰ ਥਾਣੇ ਐਸਐਚਓ ਸਾਹਿਬ ਕਹਿੰਦੇ ਵੀ ਮੇਰੇ ਮੇਰੇ ਮੱਥੇ ਲਾਓ, ਮੈਂ ਜਾ ਕੇ ਡਿਪਟੀ ਪਰਵਾਨਾ ਨੋਟ ਕਰਾ ਕੇ ਆਇਆ,
ਇਹਨਾਂ ਤੋਂ ਡਰਦੀ ਮੈਂ ਆਪਣਾ ਪੁੱਤ ਘਰੋਂ ਕੱਢਿਆ। ਇਹ ਜਿੰਨਾ ਕਰਾਉਣ ਡਿਆ
ਅੱਛਾ ਜੀ।
ਫੇਰ ਨਹੀਂ ਆਏ।
ਬਲਕਾਰ ਐਸਾ ਹੀ ਕਰਾਉਣ ਡਿਆ, ਉਹ ਮੇਰੇ ਨਾਲ ਧੱਕਾ
ਠੀਕ ਹੈ ਜੀ।
ਹਾਂ, ਇਹ ਹਾਲਾਤ ਆ।
ਕਰਾਉਣ ਡਿਆ, ਉਹ ਕਰਾਉਣ ਡਿਆ ਵਾ।
ਠੀਕ ਹੈ ਜੀ।
ਕੋਈ ਨੀ, ਕੋਈ ਜੇ ਇਹਨਾਂ ਨੂੰ ਕੋਈ ਇਤਰਾਜ਼ ਆ ਤੇ ਥਾਣੇ ਚੱਲ ਜਾਣ, ਮੈਂ ਤੇ ਹੁਣ ਇੱਥੇ ਨਹੀਂ, ਐਸਐਚਓ ਸਾਹਿਬ ਨੂੰ ਮਿਲਣਾ, ਦਰਖਾਸਤ ਰਿਟਨ ਦੇ ਦੇਣ,
ਹੈ ਮਸਲਾ ਪੈਲੀ ਦਾ ਵਾ ਸਰ। ਏਦਾਂ ਕੀਤਾ ਮੇਰੇ ਪੁੱਤ ਨੂੰ ਜਾਨ ਦਾ ਖਤਰਾ ਵਾ,
ਠੀਕ ਹੈ ਜੀ।
ਉਹ ਭਾਲ ਲੈਣਗੇ ਪਾਰਟੀ ਨੂੰ, ਜੋ ਹੋਏਗਾ ਉਹਦੇ ਹਿਸਾਬ ਨਾਲ ਕਰ ਦੇਣਗੇ।
ਮੈਨੂੰ ਵੀ ਮੇਰੀ ਜਾਨ ਦਾ ਖਤਰਾ, ਮੈਨੂੰ ਆਪਣੀ ਪਰਵਾਹ ਨਹੀਂ, ਮੇਰੇ ਪੁੱਤ ਦੀ ਜਾਨ।
ਠੀਕ।